ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਸੁਲਹਾਣੀ। ਸੁਲਹਾਣੀ ਪਿੰਡ ਦੇ ਵਿੱਚ ਆ ਕੇ ਤੁਸੀਂ ਜਦੋਂ ਮਿੱਤਰੋ ਆ ਗਏ, ਥੋੜਾ ਜਿਹਾ ਅੱਗੇ ਅੱਗੇ ਹਰਾਜਾਂ ਵਾਲੇ ਪਾਸ, ਸੌਰੀ, ਭੰਗਾਲੀ ਵਾਲੇ ਪਾਸੇ ਨੂੰ ਜਦੋਂ ਤੁਸੀਂ ਮੁੜੋਗੇ, ਭੰਗਾਲੀ ਵਾਲਾ ਪੁਲ ਆ ਜਿਹੜਾ ਵਾ, ਪੁਲ ਦੇ ਕੋਲ ਹੀ ਬਿਲਕੁਲ ਬਾਈ ਦਾ ਰੈਣ ਬਸੇਰਾ ਵਾ ਮਿੱਤਰੋ। ਜਦੋਂ ਆਪਾਂ ਸੁਲਹਾਣੀ ਤੋਂ ਮੋੜ ਮੁੜਦੇ ਆ ਭੰਗਾਲੀ ਵਾਲੇ ਪਾਸੇ ਨੂੰ, ਬਸ ਪਹਿਲਾ ਘਰ ਬਾਈ ਦਾ ਤੇ ਬਾਈ ਦੇ ਕੋਲੇ ਇੱਕ ਮੈਂਹ ਵਿਕਾਊ ਆ ਮਿੱਤਰੋ। ਤੀਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। ਅੱਜ 16 ਤਰੀਕ ਨੂੰ ਮੈਂ ਵੀਡੀਓ ਬਣਾ ਰਿਹਾ ਇਹਦੀ ਮਿੱਤਰੋ, ਤੇ 9ਵੇਂ ਮਹੀਨੇ ਦੀ 16 ਤਰੀਕ ਆ 2025 ਨੂੰ, ਤੇ ਅੱਜ ਇਹਦੇ ਦਿਨ ਕਰਮਾਂ ਵਾਲੀ ਦੇ ਪੂਰੇ। ਤੋਰ ਦੀਂ ਵੀਰੇ ਮਾੜੀ। ਦਿਨ ਅੱਜ ਇਹਦੇ ਪੂਰੇ ਹੋ ਗਏ ਆ ਬਾਈ। ਬਾਈ ਨੇ ਇਹ ਤੋਕੜ ਗੱਭਣ ਲਈ ਸੀ ਚੈੱਕ ਪਾਸ। ਹੁਣ ਇਹ ਨਹੀਂ ਪਤਾ ਵੀ ਇਹ ਟੀਕਾ ਭਰਾਇਆ ਹੋਇਆ ਤੇ ਜਾਂ ਇਹ ਸਾਹਣ ਤੋਂ ਕਰੂਸਾ, ਕੋਈ ਝੂਠ ਨਹੀਂ ਆ ਬਾਈਆਂ ਦਾ ਮਾਰਨਾ ਆਪਾਂ। ਤੇ ਮੈਂਹ ਚੰਗੀ ਆ ਬਾਈ, ਲੇਵਾ ਭਾਂਡਾ ਮੈਂਹ ਦਾ ਖੁੱਲਾ ਡੁੱਲਾ, ਦੁੱਧ ਵਾਲੀ ਮੈਂਹ, ਕਹਿਣ ਤੋਂ ਭਾਵ ਆ ਵੀ ਬਾਹਲਾ ਨਹੀਂ ਮੈਂ ਆਂਦਾ ਬਾਈ, 14-15, 14-15 ਦੁੱਧ ਦੇਣਾ ਬਣਦਾ ਮੈਨੂੰ, ਜਿੱਡੀ ਚੰਗੀ ਮੈਂਹ ਥੱਲੋਂ ਆ। ਸੋਹਣਾ ਥਣ ਲੇਵਾ ਲੱਗਾ ਹੋਇਆ, ਸੋਹਣੀ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ ਮਿੱਤਰੋ। ਹਜੇ ਇਹਨੇ ਬਣਨਾ ਬਣਾਉਣਾ ਹੋਰ ਵੀ ਥੱਲੋਂ, ਕਿਉਂਕਿ ਬਾਈ ਦਿਨ ਪਏ ਆ ਮੈਂਹ ਦੇ, ਹਜੇ ਦੋ ਚਾਰ ਕੱਢ ਜਾਣੇ ਆ ਇਹਨੇ, ਕਿਉਂਕਿ ਉੱਤੋਂ ਢਿੱਲੀ ਨਹੀਂ ਹੋਈ ਮੈਂਹ। ਤਿਆਰੀ ਦਿਨ ਜਿਹੜੇ ਆਪਾਂ ਕਾਗਜ਼ੀ ਗਿਣਤੀ ਵਾਲੇ ਹੁੰਦੇ ਆ ਵੀ ਜਿਹੜੇ ਆਪਣੇ ਕਾਪੀ ਦੇ ਉੱਤੇ ਲਿਖੇ ਹੁੰਦੇ, ਉਹ ਪੂਰੇ ਆ। ਲੇਵਾ ਲੂਵਾ ਵੇਖੋ ਕੇਰਾਂ ਦੀ ਯਾਰ ਬਾਈ, ਕਰੀ ਨਾ ਪਹਿਲਾਂ ਥੱਲੋਂ ਫੁੱਟਬਾਲ ਵਰਗੀ ਬਾਈ। ਆ ਮੈਂਹ ਆ ਮਿੱਤਰੋ। ਫਿਰ ਤੁਸੀਂ ਹੁਣ ਇਹ ਨਾ ਸੋਚਿਓ ਜੀ ਵੀ ਰੇਟ 2, 2.5, 3 ਹੋਊਗਾ, ਰੇਟ ਵੀ ਤੁਹਾਨੂੰ ਬਿਲਕੁਲ ਵਾਜਬ ਹੋਊਗਾ। ਬਸ ਤੁਸੀਂ ਸੌਦਾ ਹੀ ਕਰਨਾ ਤੇ ਟੈਂਪੂ ਤੇ ਚੜਾਉਣੀ, ਬਾਕੀ ਤੁਹਾਡੀ ਸਾਰੀ ਟੈਨਸ਼ਨ ਮੈਂ ਖਤਮ ਕਰ ਦਿੰਨਾ। 1,10,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਲਾਡ ਪਿਆਰ ਬਾਈ ਜ਼ਰੂਰ ਕਰ ਦੂਗਾ ਤੁਹਾਡਾ ਵੀਰੇ। ਨੰਬਰ ਆਪਾਂ ਲੈ ਲੈਣਾ ਵੀਰੇ, ਨੰਬਰ ਕਿੰਨਾ ਆ ਗਿਆ ਬਾਈ?
98773 ਜੀ।
98773।
55695।
55695। 98773 ਹਨਾ ਵੀਰੇ?
ਹਾਂਜੀ, 55।
55 6 55695 ਹਨਾ? 55695 ਬਾਈ ਦਾ ਨੰਬਰ ਮਿੱਤਰੋ। ਬਾਈ ਦੀ ਜਾਣਕਾਰੀ ਸਾਰੀ ਤੁਹਾਨੂੰ ਦੇਤੀ ਹੈ ਬਾਈ। ਤੀਜਾ ਸੂਆ ਇਹਨੇ ਸੂਣਾ ਵਾ, ਦਿਨ ਅੱਜ 16 ਤਰੀਕ ਨੂੰ ਪੂਰੇ ਆ। ਬਾਈ ਨੇ ਤੋਕੜ ਗੱਭਣ ਖਰੀਦੀ ਸੀ, ਇਹ ਨਹੀਂ ਪਤਾ ਵੀ ਇਹ ਟੀਕੇ ਤੇ ਗੱਭਣ ਆ, ਇਹ ਨਹੀਂ ਪਤਾ ਵੀ ਅੱਗੋਂ ਮਾਲਕਾਂ ਨੇ ਇਹ ਸਾਹਣ ਤੋਂ ਕ੍ਰੋਸ ਕਰਾਈ ਆ। ਹਾਂ, ਦੁੱਧੋਂ ਖਰੀ ਰਹੀ ਆ ਬਾਈ ਦੇ ਕੋਲੇ, ਤੋਕੜ ਗੱਭਣ ਨੇ ਚੰਗਾ ਦੁੱਧ ਦਿੱਤਾ ਹੋਇਆ। ਅੱਜ ਵੀ ਮੈਂਹ ਕਹਿੰਦੀ ਆ ਵੀ ਮੈਂ ਬਾਈ 14-15 ਕਿਲੋ ਦੁੱਧ ਟੌਰਾਂ ਨਾਲ ਦੇ ਜੂੰਗੀ। ਰੇਟ ਵੀ ਠੀਕ ਆ, ਮੱਝ ਵੀ ਠੀਕ ਆ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਪਿੰਡ ਸੁਲਿਹਾਣੀ ਆ, ਭੰਗਾਲੀ ਵਾਲਾ ਮੋੜ ਆ।